ਇਹ ਚੀਜ਼ ਮਾੜੀ ਨਹੀਂ ਮੈਂ ਕਹਿੰਦਾ, ਪਰ ਇਹ ਪਿੰਨੀ ਦੇਖੋ, ਕਹਿੰਦਾ ਭਾਜੀ ਇਹ ਟਾਈਮ ਸਿਰ ਕਲਾਸ ਲੱਗ ਜਾਣੀ ਤਾਂ ਮਤਲਬ ਕਿ ਬੰਦਾ ਇੱਜ਼ਤ ਭਾਲਦਾ। ਕਿ ਅਸੀਂ ਆਲਰੇਡੀ ਸ਼ੁਰੂ ਤੋਂ ਹੀ ਮਸ਼ਹੂਰ ਹਾਂ। ਇਹ ਮੇਰੀਆਂ ਪ੍ਰੀਖਿਆ ਹੁੰਦੀਆਂ, ਮੈਨੂੰ ਕੰਨ ਚਾਹੀਦੇ ਆ, ਆਹ ਮੈਨੂੰ ਨੋਜ਼ ਚਾਹੀਦਾ। ਬਾਹਰ ਉਹ ਹੀ ਸ਼ਨੀਵਾਰ ਤੇਲ ਹੀ ਵੇਚਣਾ ਫਿਰ ਸ਼ਨੀ ਮੰਦਰ। ਆਪਾਂ ਸਪੋਰਟਸ ਵੀਡੀਓ ਪਾਈ ਦੀ ਆ, ਉਹਨਾਂ ਨੂੰ ਕਹਿ ਭਾਵੇਂ
ਲੈ ਉਹਨੂੰ ਜਾ ਕੇ।
ਉਹ ਕਦੀ ਲੜਾਈ
ਚਲੇ ਗਏ ਸੀ, ਵੈਸੇ ਸਵਾ ਕਿ ਇੱਕ ਨਿਕਲ ਗਈ, ਪਰ ਸਾਢੇ ਕੁ ਬਾਰਾਂ
ਐਵੇਂ ਪਾਇਆ ਨਾ, ਹੁਣ ਮੈਂ ਜਿੱਥੇ ਵੀ ਜਾਵਾਂ ਕਿਸੇ ਕੁੜੀ ਨੇ ਵੇਖਣਾ ਹੀ ਨਹੀਂ ਹੈ।
ਪੜਿਆ ਮੂਰਖ ਆਖੀਏ ਗਾੜੀ ਆਪਣੇ ਖੁਰਪੇ ਨੂੰ ਭਾਵੇਂ ਉਹ ਲੜਾਈ ਵੇਖ ਕੇ ਉਹਨੂੰ ਡਰ ਲੱਗਦਾ ਸੀ। ਦੱਸਿਆ ਕਿ ਉਹਨੇ ਪ੍ਰੈਕਟੀਕਲ ਕੀਤਾ ਵਾ, ਪਰ ਕਮਾਂਡੋ ਦੀ ਉਮਰ ਛੋਟੀ ਹੈ। ਇਹਦੀ ਫੋਟੋ ਖਿੱਚ ਲਈ, ਇਹ ਬੁੱਕਟ ਹੈਗਾ ਹੈ ਨਾ।
ਬੁੱਕਟ ਹੈਗਾ ਇਹ।
ਹਾਲੀ ਬੱਚਿਆਂ ਨੂੰ ਐਪਰੀਸ਼ੀਏਟ ਕਰੋ। ਹਾਂ, ਇੱਥੇ ਹਾਏ ਫੋਨ ਹੈ, ਟਾਈਪਿੰਗ ਮਾਰਦੇ, ਓਕੇ ਰਿਪੋਰਟ ਭੱਜ ਸਟਾਰ ਵੈਲ, ਮਤਲਬ ਕਿ ਅੱਖਾਂ ਵਿੱਚ ਆ ਲੜਕਾ ਏ ਸਰ ਧਾਰੀ ਨੇ।
ਤੇ ਆਮ ਹੀ ਕੰਮ ਚੱਲ ਪਿਆ ਹੁਣ, ਵਿਆਹ ਕਰਾ ਲਓ ਤੇ ਬਸ ਲੁੱਟੋ ਉਹਨੂੰ ਰੀ ਨਾ।
ਹਾਂ, next time home theatre music on only.
ਤੇ ਬਸ ਫਿਰ ਪੁੱਤ ਮੇਰਾ ਥੱਲੇ ਲੱਗੇ ਰਹੋਗੇ ਸਾਰੀ ਉਮਰ। ਬਹੁਤੀਆਂ ਜਨਾਨੀਆਂ ਬੰਦੇ ਦੀ ਜਾਇਦਾਦ ਲੈਣ ਵਾਸਤੇ ਲੁੱਟਣ ਪੁੱਟਣਾ ਮਾੜੇ ਹੀ ਰਿਜ਼ਲਟ ਨਿਕਲਦੇ।
ਨਹੀਂ, ਇਹ ਗੱਲ ਤੇ ਰਹਿ ਗਈ ਆ, ਪ੍ਰਾਪਰਟੀ ਤਾਂ ਲੈਣੀ ਆ। ਉਹ ਸਾਰੇ ਕ੍ਰਿਕਟਰਾਂ ਦਾ ਵੀ ਇਹੀ ਹੋਣ ਡਿਆ। ਪਹਿਲਾ ਬੰਦਾ ਜਿਹਦੀਆਂ ਮੁੱਛਾਂ ਤਾਂ ਵਾ।
ਪਰਨਾ ਮਨਾ ਕਰ, ਪਰਨਾ ਵਧੀਆ ਲੱਗਦਾ।
ਮੈਂ ਭਾਈ ਐਕਸਰਸਾਈਜ਼ ਕਰ।
ਇਹ ਪਹਿਲਾ ਬੰਦਾ ਜਿਹਦੀ ਵਿਆਹ ਤੋਂ ਬਾਅਦ ਮੁੱਛਾਂ ਤਾਂ ਗਈਆਂ, ਨਹੀਂ ਤਾਂ ਠਾਂ ਜਾਂਦੀਆਂ।
ਇਹ ਵੇਖਣ ਨੂੰ ਹੀ ਆ।
ਬਾਈ ਬੜੀ ਜੈਸੀ ਉਹਦੀ ਘਰ ਚ ਲੈ ਤੁਹਾਨੂੰ ਨਹੀਂ ਪਤਾ।
ਤੇਰਾ ਨਾਲ ਹੋ ਗਿਆ ਨਾ ਪੱਕਾ ਕੰਮ।
ਨਹੀਂ ਭਾਈ।
ਕਹਿੰਦਾ ਭਾਜੀ ਇਹ ਟਾਈਮ ਸਿਰ ਕਲਾਸ ਲੱਗ ਜਾਣੀ ਆ, ਨਹੀਂ ਤੇ। ਲੱਗ ਗਈ ਆ।
ਫਿਰ ਵੇਖਿਆ ਇੱਜ਼ਤ ਭਾਲਦਾ ਨਾ, ਇਧਰ ਕੈਮਰਾ ਮਾਰੇ ਗੱਲ ਆ।
ਹਾਂ,
ਵੇਖੋ, ਕਹਿੰਦਾ ਭਾਜੀ ਇਹ ਟਾਈਮ ਸਿਰ ਕਲਾਸ ਲੱਗ ਜਾਣੀ ਤਾਂ ਮਤਲਬ ਕਿ ਬੰਦਾ ਇੱਜ਼ਤ ਭਾਲਦਾ ਕਿਸੇ ਨਾ ਕਿਸੇ ਬੰਨੇ। ਉਹ ਜਿਹੜੇ ਨਿੱਕੇ ਨੂੰ ਅੱਗੇ ਵੀ ਫੋਨ ਤੇ ਕਹਾ ਜਿਹੜੇ ਤੂੰ ਸੌ ਕੁ ਲਈ ਫਿਰਦਾ ਨਾ ਫੋਲੋਵਰ ਜੇ ਭੈਣ ਚੋਦ ਆਪਣੇ, ਉਹ ਜੇ ਮੈਂ ਧੌਣ 'ਚ ਦੇ ਕੇ ਨਾ ਐਂ ਕਰਕੇ ਇਕੱਠੇ ਕਰ ਦੇਣਾ ਨਾ ਸਾਰੇ।
ਉਹ ਕੀ ਕਰਦੇ ਆ?
ਹਾਂ, ਅਸੀਂ ਤੇ ਚਲੋ ਅੱਜ ਸੋਸ਼ਲ ਮੀਡੀਆ ਤੇ ਸਾਰਾ ਕੁਝ ਬਣਿਆ ਵਾ। ਅੱਗੇ ਮੈਂ ਕੱਲ ਵੀ ਕਿਹਾ ਵੀ ਜੋ ਜੰਮੇ ਤੇ ਬੋਦੀ ਉਹ ਲੰਮੇ। ਅਸੀਂ ਆਲਰੇਡੀ ਸ਼ੁਰੂ ਤੋਂ ਹੀ ਮਸ਼ਹੂਰ ਹਾਂ।
ਮਸ਼ਹੂਰ ਇਹ ਤਾਂ ਹੈ।
ਇਹ ਨਿੱਕੇ ਨਿੱਕੇ ਹੁੰਦੇ ਬੋਰਡ ਲੱਗੇ ਲੱਗੇ ਰਹੇ ਨਾ, ਬੋਰਡ ਬੋਰਡ ਲੱਗੇ ਹੁੰਦੇ ਸੀ।
ਅਸੀਂ ਸਕੂਲ ਜਾਣ ਲੱਗਿਆ ਮੈਨੂੰ ਨਹੀਂ ਆਇਆ
ਹਾਂ, ਸੈਲ ਪੱਥਰ ਮੈਂ ਜੰਤ ਪਾਏ ਤਾਂ ਕਰ ਜਗਾਗੇ ਕਰ ਧਰਿਆ। ਉਹ ਜਿਹੜੇ ਵਿਚਾਰੇ ਪੱਥਰਾਂ ਦੇ ਵਿੱਚ ਜੀਵ ਜੰਤੂ, ਉਹਨਾਂ ਨੂੰ ਮਾਰੇ ਖੁਰਾਕ ਦੇ ਨਹੀਂ ਡਿਆ। ਅਸੀਂ ਮਿਹਨਤ ਲਾ ਕੇ ਖਾ ਲਾਂਗੇ, ਅਸੀਂ ਭੁੱਖੇ ਮਰ ਚੱਲੇ ਆ।
ਹੂੰ।
ਇਹ ਜਿਹੜਾ ਕਹਿੰਦੇ ਨਾ ਕੈਮਰੇ, ਪਹਿਲਾਂ ਇੱਥੇ ਕੈਮਰਾ ਚੱਲੇ ਮਾਰ ਹੀ ਦੋ। ਇਹ ਵੇਖੋ ਬੰਦੇ ਨੂੰ ਕੱਲ ਮੈਂ ਚੈਸਟ ਲਵਾਈ ਆ। ਮੈਂ ਗੱਲਾਂ ਕਰਦਾ ਨਾ ਤੱਥਾਂ ਦੇ ਆਧਾਰ ਤੇ, ਤੇ ਜਿਹੜੀਆਂ ਪ੍ਰੈਕਟੀਕਲ ਸੱਚਾਈਆਂ। ਦੂਜੀਆਂ ਗੱਲਾਂ ਆਪਾਂ ਉਹ ਫਲਾਨਾ ਹੁੰਦਾ ਸੀ, ਸਾਡਾ ਪੜਦਾਦਾ ਬੜੇ ਵੱਟੇ ਚੁੱਕਦਾ ਹੁੰਦਾ ਸੀ, ਐਵੇਂ ਝੂਠ ਹੀ ਮਰੀ ਜਾਣਾ। ਇਹ ਕਰੀ ਨਾ ਮੇਰੇ ਡੈਡੀ ਨੇ ਘੋੜਾ ਹੀ ਚੁੱਕਤਾ, ਮੇਰੇ ਨੇ ਨਹੀਂ ਚੁੱਕਿਆ। ਮੈਂ ਤਾਂ ਦੱਸ ਵੈਸੇ ਕਹਿਣ ਡਿਆ, ਐਵੇਂ ਝੂਠਾਂ ਦੇ ਪਤੰਗੜ। ਜੋ ਪ੍ਰੈਜ਼ੈਂਟ ਅੱਜ ਸੱਚ ਆ, ਉਹੋ ਹੀ ਸੱਚ ਜੀ।
ਸੱਚ ਆ।
ਸਿੱਖਿਆ ਸਾਖੀ ਸਿੱਖਿਆ ਸਿੱਖਿਆ ਲੈਣ ਨੂੰ ਮਾੜੀ ਸੀ ਆ। ਸੱਚ ਚੌਦਾਂ ਸੌ ਤੀਹ ਪੈਂਤੀ ਮਹਾਂਪੁਰਖ ਗੁਰੂ ਗ੍ਰੰਥ ਸਾਹਿਬ। ਇਤਿਹਾਸ ਨੌਲੇਜ ਹੋਣੀ ਚਾਹੀਦੀ ਹੈ ਸਾਖੀ ਸਿੱਖਣ ਵਾਸਤੇ।
ਮਿੱਥਿਆ।
ਬਸ ਜੇ ਉਹ 'ਚ ਤੁਸੀਂ ਤਰਕ ਚਾਹੋਗੇ, ਬਹਿਸ ਕਰੋਗੇ, ਜਿੰਨੀ ਮਰਜ਼ੀ ਕਰ ਲਿਓ, ਲੜੋਗੇ।
ਉਹਦਾ ਅੰਤ ਹੀ ਨਹੀਂ।
ਕੱਲ ਕੀ ਲਾਇਆ ਸੀ?
ਚੈਸਟ ਲਾਈ।
ਕਿੰਨੇ ਵਜੇ?
ਦੋ ਤਿੰਨ ਤਿੰਨ ਕੁ ਵਜੇ।
ਦੋ ਤਿੰਨ ਤਿੰਨ ਦੋ ਵਜੇ ਲਾ ਲਓ, ਤਿੰਨ ਵਜੇ ਚੈਸਟ ਲਵਾਈ। ਆਪਾਂ ਕਿੰਨੇ ਬੈਂਚ ਪ੍ਰੈਸ ਕਰ ਗਏ ਤੇ ਕਿੰਨੇ ਰੈਪ ਕਹੇ?
ਸੌ ਰੈਪਸ ਕਹੇ ਸੀ ਸੱਠ ਕਿਲੋ ਬੈਂਚ ਦੇ, ਤੇ ਮੇਰੇ ਕੋਲ ਲੱਗੇ ਆ ਪਹਿਲੇ ਚੌਦਾਂ ਲੱਗੇ ਆ, ਤੇ ਉਸ ਤੋਂ ਬਾਅਦ ਚਾਰ ਚਾਰ ਪੰਜ ਪੰਜ, ਟੋਟਲ ਪੰਜਾਹ ਲੱਗੇ ਆ ਅੱਧੇ ਪੌਣੇ ਘੰਟੇ 'ਚ।
ਟੋਟਲ ਪੰਜਾਹ ਲੱਗੇ ਆ ਉਹ ਵੀ। ਤੇ ਐਂਡ ਤੇ ਹੋ ਗਿਆ ਟਾਈਟ। ਤੇ ਮੋਰਲ ਕੀ ਨਿਕਲਿਆ? ਮੋਰਲ ਇਹ ਨਿਕਲਿਆ ਵੀ ਬੰਦਾ ਕਹਿੰਦਾ ਮੈਂ ਸਵੇਰ ਦਾ ਕੁਝ ਖਾਦਾ ਹੀ ਨਹੀਂ। ਵੇਖੋ ਹੁਣ ਮੇਰੀ ਕੀ ਗਲਤੀ ਆ, ਲੋਕੀ ਕਿਸੇ ਵੇਲੇ ਮੇਰੀ ਗਲਤੀ ਕੱਢ ਦਿੰਦੇ ਆ। ਵੈਸੇ ਚਲੋ ਮਹਾਰਾਜ ਦੀ ਕਿਰਪਾ, ਕਦੀ ਕੋਈ ਕੱਢਦਾ ਨਹੀਂ ਆ। ਇਹ ਤੁਹਾਨੂੰ ਮੈਂ ਇਹਦੀ ਬ੍ਰਹਮਜੋਤ ਦੀ ਤਾਂ ਗੱਲ ਦੱਸ ਰਿਹਾ, ਬਹੁਤ ਨਾਈਸ ਪਰਸਨ ਹੈ, ਵੋਕੈਬਲਰੀ ਬੜੀ ਸੋਹਣੀ ਆ, ਵੇ ਆਫ ਟਾਕਿੰਗ ਬੜਾ ਸੋਹਣਾ, ਰਿਸਪੈਕਟ ਬੜੀ ਕਰਦਾ। ਪਰ ਤੇਜਵੀਰ ਸਿੰਘ ਰਾਣਾ ਰੌਕ ਦੀ ਗੱਲ ਮੰਨਣੀ ਤੇ ਉਹਨੂੰ ਨੂੰ ਮੰਨਣਾ ਬੜਾ ਫਰਕ ਹੁੰਦਾ। ਗੋਡਿਆਂ ਤੇ ਲਾਤੇ ਐਕਸਲ ਵਾਲੀ, ਇਹ ਕੋਈ ਇੱਥੇ ਥੋੜੀ ਹੈਗੀ ਗੱਲੀ। ਇਹ ਤੇ ਇੱਕ ਚਲ ਟੀਚਰ ਆ, ਠੀਕ ਆ ਜੀ। ਜਿਸ ਤਰ੍ਹਾਂ ਆਪਾਂ ਕਹਿੰਦੇ ਆ ਸਤਿ ਸ੍ਰੀ ਅਕਾਲ, ਹਿੰਦੀ ਵਾਲੇ ਨਮਸਤੇ, ਤੇ ਜਿਹੜੇ ਕੋਈ ਆਪਣਾ ਖਾਲਸੇ ਆ ਉਹ ਫਤਿਹ ਬੁਲਾਉਂਦੇ ਆ। ਇਹ ਇੱਕ ਆਪਣਾ ਮਿਲਣ ਦਾ ਤਰੀਕਾ, ਉਹ ਜਿਸ ਤਰ੍ਹਾਂ ਮਰਜ਼ੀ ਕਰ ਦੋ। ਵਿਆਹਾਂ ਦੇ ਵਿੱਚ ਕੀ ਹੀ ਮਿਲਣੀ ਦਾ ਮਤਲਬ ਕੀ ਹੁੰਦਾ ਵਿਆਹਾਂ ਦੇ ਵਿੱਚ? ਇੰਟਰੋਡਿਊਸ, ਇੰਗਲਿਸ਼ ਦੇ ਵਿੱਚ ਇੰਟਰੋਡਿਊਸ ਕਰਾਉਣਾ ਕਿਸੇ ਨੂੰ,
ਫੁੱਫੜ ਨੂੰ ਫੁੱਫੜ ਦਾ ਪਤਾ ਲੱਗੇ, ਮਾਮੇ ਨੂੰ ਮਾਮੇ ਦਾ ਪਤਾ ਲੱਗੇ।
ਹਾਂ, ਰਿਸ਼ਤੇਦਾਰਾਂ ਬਾਰੇ ਪਤਾ ਕਰਨਾ, ਨਾ ਕਿ ਉਹਨਾਂ ਨੂੰ ਕੜੇ ਪਾਉਣੇ ਤੇ ਰੁੱਸਣਾ ਜੀਜਾ ਫੁੱਫੜ ਕੇ ਮੈਨੂੰ ਆਹ ਨਹੀਂ ਪਾਇਆ, ਮੈਨੂੰ ਉਹ ਨਹੀਂ ਪਾਇਆ।
ਮੁੰਦਰੀਆਂ ਪਾਉਂਦੀਆਂ।
ਠੀਕ ਆ, ਇਹ ਹੁੰਦਾ ਹੈ ਇੰਟਰੋਡਿਊਸ, ਔਰ ਮਿਲਣੀ ਦਾ ਕੋਈ ਮਤਲਬ ਨਹੀਂ। ਇਹਦੇ ਵਿੱਚ ਵੀ ਆਪਾਂ YouTube ਰਾਹੀਂ ਇੱਕ ਕੀ ਕਰਦੇ ਆ, ਆਪਣੇ ਜਿਹੜੇ ਵਿਚਾਰ ਆ ਉਹ ਲੋਕਾਂ ਦੇ ਅਗਾੜੀ ਰੱਖਦੇ ਆ, ਜੋ ਸਾਡੇ ਨਾਲ ਹੋਈ ਹੁੰਦੀ ਆ। ਇਹ ਕੋਈ ਪ੍ਰੀ ਪਲਾਨ ਨਹੀਂ, ਇੱਕ ਜੋ ਨਾਰਮਲ ਗੱਲਾਂ ਚੱਲਦੀਆਂ, ਸਿਰਫ ਇੱਕ ਅਗਾੜੀ ਕੈਮਰਾ ਆਨ ਹੋਇਆ ਵਾ। ਹੁਣ ਢਾਈ ਵਜੇ ਤੱਕ ਬੰਦਾ ਖਾਲੀ ਪੇਟ ਐਕਸਰਸਾਈਜ਼ ਹੋਵੇ ਤੇ ਬੰਦਾ ਹੋਵੇ ਬਿਗਨਰ ਤੇ ਗੇਨਿੰਗ ਤੇ ਗਿਆ ਹੋਵੇ, ਤੇ ਦੱਸੋ ਤਾਂ ਮੈਂ ਸਰੀਰ ਕੀ ਬਣਾਵਾਂਗਾ। ਹੁਣ ਅੱਜ ਮੈਨੂੰ ਕਹਿੰਦਾ ਕੀ ਲਾਵਾਂ, ਮੈਂ ਕਿਹਾ ਮੈਨੂੰ ਆ ਲੈਣ ਦੇ ਵੀ ਤੈਨੂੰ ਮੈਂ ਆ ਕੇ ਲਾਉਣਾ ਵਾ। ਇਹ ਉਹ ਮੈਂ ਕਹਿੰਦਾ ਵਾ ਕਿ ਬਾਈ ਘੰਟੇ ਹੁਣ ਤੁਹਾਡੇ ਘਰ ਮੈਂ ਆਟਾ ਥੋੜੀ ਪਾਉਣਾ ਵਾ। ਉਦਾਂ ਇਹਦੀਆਂ ਸਟੋਰੀਆਂ ਵੇਖਿਆ ਕਰੋ, ਆ ਕਿਤੇ ਪੱਦ ਮਾਰੀ ਜਾਊਗਾ, ਕਿਤੇ ਕੁਛ ਕਰੀ ਜਾਊਗਾ। ਤੇ ਭਰਾਵਾ ਅਸੀਂ ਕਹਿੰਦੇ ਆ ਵੀ ਜੇ ਚੱਲ ਤੇਰੇ ਕੋਈ ਇੰਸਟਾਗ੍ਰਾਮ ਦੇ ਫੋਲੋਵਰ ਆ, ਜੇ ਤੂੰ ਸੋਸ਼ਲ ਮੀਡੀਆ ਨਾਲ ਜੁੜਿਆ ਵਾ ਤੇ ਥੋੜਾ ਬੜਾ ਸਰੀਰ ਬਣਾ। ਸਰੀਰ ਬਣਾਏਗਾ ਕੀ ਹੋਏਗਾ? ਸਾਡਾ ਨਾਂ ਰੋਸ਼ਨ ਹੋਏਗਾ। ਚੇਲਾ ਕਿਹਦਾ? ਉਹਨਾਂ ਕਿਹੜਾ ਰਾਣੇ ਰੌਕ ਦਾ। ਅਸੀਂ ਇਹੋ ਸਿਰ ਖਪਾਈ ਕਰਦੇ ਆ, ਹੋਰ ਨਹੀਂ ਤਾਂ ਇੱਥੇ ਸਾਡੇ ਕੋਲ ਕਈ ਆਉਣੇ ਆ ਤੇ ਕਈ ਜਾਣੇ ਆ। ਆ ਵੇਖ ਲਓ ਸਾਹਮਣੇ ਇਹਦੀ ਕੱਲ ਜੇ ਵੀਡੀਓ ਨਹੀਂ ਪਾਈ, ਕਿੰਨਾ ਚਿਰ ਹੋਲਡ ਰੱਖਿਆ ਤੈਨੂੰ ਮੈਂ?
ਛੇ ਮਹੀਨੇ।
ਛੇ ਮਹੀਨੇ ਮੈਂ ਹੋਲਡ ਰੱਖਿਆ ਜੇ ਇਹ। ਪਰ ਇਹ ਵੀ ਐਡੀ ਚਾਮ ਜਿਹੜੇ ਕੀ ਉਹ ਜਿਹੜੀ ਗਲੇਜ ਹੁੰਦੀ ਜਿਹੜੇ ਬੱਚੇ ਨੂੰ ਚੁੰਬੜਦੀ ਆ। ਮੈਂ ਜਦੋਂ ਜਾਣਾ ਇਹਦਾ ਘਰ ਸਾਹਮਣੇ, ਇਹਨੇ ਮੇਰੇ ਮੱਥੇ ਲੱਗ ਜਾਣਾ, ਕਿਉਂਕਿ ਇਹਦੇ ਮੰਮਾ ਮੇਰੇ ਕੋਲ ਜਿਮ ਆਉਂਦੇ ਸੀ। ਸਾਡੀ ਭੈਣ ਆ, ਉਹ ਬੜੀ ਸਾਡੀ ਇੱਜ਼ਤ ਕਰਦੀ ਆ, ਸਾਡੇ ਸਾਹਮਣੇ ਗਵਾਂਢੀ ਵੀ ਆ ਨਾਲੇ। ਤੇ ਉਹਨੇ ਵੀ ਫੋਨ ਕੀਤਾ, ਮੈਂ ਕਿਹਾ ਕੋਈ ਗੱਲ ਨਹੀਂ, ਤੇਰਾ ਮੁੰਡਾ ਨਹੀਂ ਇਹ ਮੇਰਾ ਵਾ, ਮੈਂ ਆਪੇ ਇਹਨੂੰ ਐਕਸਲ ਲਵਾਉਣੀ ਆ ਜਦੋਂ ਹੁਕਮ ਹੋਇਆ। ਇਹਨੇ ਜਦੋਂ ਮਿਲਣਾ, ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਉਸਤਾਦ ਜੀ। ਇਹਨੇ ਫੋਨ ਕਰੀ ਗਿਆ, ਇਹਨੂੰ ਮੈਂ ਹੋਲਡ ਪਾਈ ਗਿਆ। ਇਹ ਮੇਰੀਆਂ ਪ੍ਰੀਖਿਆਵਾਂ ਹੁੰਦੀਆਂ। ਮੈਨੂੰ ਕੋਈ ਲਾਲਚ ਹੁੰਦਾ ਤਿੰਨ ਹਜ਼ਾਰ ਰੁਪਈਆ ਛੇ ਮਹੀਨੇ ਭਾਰੀ ਮੇਰਾ ਤੇ ਗਿਆ ਨਾ ਛੇ ਹਜ਼ਾਰ ਰੁਪਈਆ ਵੇਸਟ ਹੋਇਆ ਨਾ। ਜੇ ਮੈਂ ਪੈਸਿਆਂ ਨੂੰ ਸੋਚਾਂ ਤੇ ਪੈਸਿਆਂ ਦੀ ਲੋੜ ਆ। ਮੇਰੇ ਕੋਲ ਪੰਦਰਾਂ ਇੰਪਲਾਈ ਕੰਮ ਕਰਦੇ ਆ। ਆ ਕੁੜੀ ਆ ਵੀ ਮੇਰੇ ਕੋਲ ਇੰਨੀ ਬੱਤੀ ਤੇ ਕਿਸੇ ਦੇ ਘਰ ਦੇ ਵਿੱਚ ਨਹੀਂ ਲੱਗੀ ਜਿੰਨੀ ਮੈਂ ਜਿਮ ਚਲਾਈ ਆ। ਤੇ ਬਿੱਲ ਮੇਰੇ ਸਾਹਮਣੇ ਪਏ ਹੁੰਦੇ, ਪੈਂਤੀ ਚਾਲੀ ਹਜ਼ਾਰ ਬਿੱਲ ਆ ਜਾਂਦਾ।
ਉਹ ਲੋੜਾਂ ਵਾ, ਪੈਸਾ ਕਮਾਉਂਦਾ ਇਹ ਕੱਲ੍ਹ ਨੂੰ ਇਹ ਕੋਈ ਕਹਦੇ ਲੈ ਭਲਵਾਨ ਕਹਿੰਦਾ ਨਹੀਂ ਨਹੀਂ ਮੈਨੂੰ ਪੈਸਾ ਪੈਸਿਆਂ ਦੀ ਭਾਜੀ ਲੋੜ ਆ, ਬੈਗ ਆ, ਆਹ ਟੀ-ਸ਼ਰਟਾਂ ਕਿੱਥੋਂ ਹੋਣੀਆਂ, ਟੋਪੀਆਂ ਕਿੱਥੋਂ ਹੋਣੀਆਂ ਇਹ? ਪਰ ਮੈਂ ਇੱਛਾ ਨਹੀਂ ਪਾਲਦਾ, ਇਹੋ ਜਿਹਾ ਪੈਸਾ ਨਹੀਂ ਮੈਂ ਖੜਦਾ ਕਿ ਪੈਸਾ ਜੇਬ 'ਚ ਪਾਇਆ ਤੇ ਮੈਂ ਧਿਆਨ ਨਾ ਦੇਵਾਂ, ਰਿਜ਼ਲਟ ਨਾ ਦੇਵਾਂ ਤੇ ਮੁੰਡਾ ਕਹੇ ਯਾਰ ਲੈ ਭਾਈ ਨੇ ਤੇ ਭੈਣ ਮਜ਼ਾ ਨਹੀਂ ਆਇਆ, ਸੈਟੀਸਫਾਈਡ ਹੋ ਕੇ ਬੰਦਾ ਜਾਵੇ। ਇਹ ਮੈਂ ਤਾਂ ਦੱਸ ਰਿਹਾ ਕਿ ਐਗਜ਼ਾਮਪਲ ਸਾਹਮਣੇ ਆ, ਢਾਈ ਵਜੇ ਤੱਕ ਬੰਦਾ ਭੁੱਖਾ, ਜਿਹੜੇ ਇੱਦਾਂ ਭੁੱਖੇ ਰਹਿਣਗੇ, ਬਾਈ ਘੰਟੇ ਨਹੀਂ ਖਿਆਲ ਰੱਖਣਗੇ, ਸਾਡੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ। ਬਾਈ ਘੰਟੇ ਆਪਣਾ ਖਿਆਲ ਰੱਖੋ, ਰਿਜ਼ਲਟ ਫਿਰ ਮਿਲਣਾ ਜੀ। ਤਿੰਨ ਮਹੀਨੇ ਐਕਸਲ ਲਾ ਲਈ ਆ, ਚਲੋ ਫਿਰ ਵੀ ਜੇ ਹਿਸਾਬ ਨਾਲ ਦੀ ਡਾਈਟ ਨਹੀਂ ਨਾ ਹੈਗੀ, ਮੇਰੇ ਹਿਸਾਬ ਨਾਲ ਜੇ ਇਹਨੂੰ ਰਿਜ਼ਲਟ ਮਿਲਿਆ ਨਾ ਤੇ ਬਹੁਤ ਵਧੀਆ ਮਿਲਿਆ। ਚਲੋ ਤਿੰਨ ਚਾਰ ਪੁਸ਼ਅਪਸ ਲਾਉਂਦਾ ਸੀ, ਅੱਜ ਮਹਾਰਾਜ ਕਿਰਪਾ ਨਾਲ ਵੀਹ ਪੰਜੀ ਪੁਸ਼ਅਪਸ ਲਾ ਲੈਂਦਾ। ਭਾਰ ਵੀ ਦੋ ਤਿੰਨ ਕਿਲੋ ਤੇ ਵਧੀਆ ਹੀ ਹੋਊਗਾ, ਦੋ ਤਿੰਨ ਕਿਲੋ weight gain ਹੋਇਆ ਲੀਨ ਦੇ ਵਿੱਚ। ਫਿਰ ਇਹਦੇ ਜਿੱਦਣ ਆਇਆ ਸੀ ਓਟੀ ਪੀਟੀ ਵਧੀਆ ਸੀ, ਮੂੰਹ ਦੇ ਪਿੰਪਲ ਸੀ, ਇਹਨੂੰ ਮੈਂ ਦੇਸੀ ਨੁਕਤੇ ਦੱਸੇ, ਮੈਂ ਕਿਹਾ ਬੇਟਾ ਸੁੱਕੇ ਆਲੂ ਬੁਖਾਰੇ, ਇਮਲੀ, ਕੁੱਜਾ, ਮਿਸ਼ਰੀ ਇੱਦਾਂ ਇੱਦਾਂ ਕਰਕੇ ਨਾਲ ਐਮਐਲ ਕਿਉਰ ਦੋ ਦੋ ਚਮਚੇ ਪੀ ਤੇ ਜਾਓ। ਇਹਨੂੰ ਕਹਿ ਵੀ ਸਹੁੰ ਮਾੜੀ ਹੁੰਦੀ ਆ, ਆਪਣੇ ਸ- ਮਾਂ ਨਾਲ ਦੱਸੇ ਵੀ ਮੈਂ ਕਿੰਨੇ ਦਿਨ ਇਹ ਨੁਕਤਾ ਕੀਤਾ। ਦੱਸ ਬ੍ਰਹਮਜੋਤ ਆਪੇ।
ਮੈਂ ਐਮਲੀ ਕੋਰ ਛੇ ਸ਼ੀਸ਼ੀਆਂ ਪੀਤੀਆਂ ਟੋਟਲ, ਉਹ ਮੈਂ ਪੂਰੀਆਂ ਪੀਤੀਆਂ।
ਕੋਈ ਗੱਲ ਨਹੀਂ, ਕੋਈ ਨੁਕਸਾਨ। ਦੂਜਾ ਦੂਜਾ ਆਲੂ ਬੁਖਾਰੇ ਵਾਲਾ ਝੂਠ ਘੱਟ ਮਾਰੀ ਹੁਣ
ਅਤੇ ਜਿਹੜਾ ਆਲੂ ਬੁਖਾਰੇ ਵਾਲਾ ਸੀ, ਉਹ ਮੈਂ ਚਾਰ ਤੋਂ ਪੰਜ ਵਾਰੀ ਪੀਤਾ ਵਾ ਨਰੀਨੇ ਕਾਲਜ ਸਵੇਰੇ।
ਬਸ। ਤਿੰਨਾਂ ਮਹੀਨੇ ਨੱਬੇ ਦਿਨਾਂ ਦੇ ਵਿੱਚ, ਨੱਬੇ ਦਿਨਾਂ ਦੇ ਵਿੱਚ ਚਾਰ ਤੋਂ ਪੰਜ ਵਾਰੀ, ਠੀਕ ਆ।
ਉਹ ਪੀਤਾ ਚਾਰ।
ਹੁਣ ਅਸੀਂ ਇਹ ਸਾਡੀਆਂ ਇਹੋ ਕਿ ਵੀ ਲਾਸਟ ਵਾਰੀ ਨੂੰ ਅਸੀਂ ਸਮਝਾਵਾਂਗੇ ਵੀ ਸਾਡਾ ਕਹਿਣਾ ਮੰਨ, ਬਾਈ ਘੰਟੇ ਖੁਰਾਕ ਰੱਖ ਤੇ ਫੇਰ ਤੇਰਾ ਐਕਸਰੇ ਹੋਣਾ। ਕੱਲ੍ਹ ਮੈਨੂੰ ਕਹਿੰਦਾ ਮੇਰਾ ਐਕਸਰੇ ਕਰ ਦਿਓ। ਮੈਂ ਐਕਸਰੇ ਕਿੱਦਾਂ ਕਰਦਾ ਜਦੋਂ ਤੁਸੀਂ ਬਾਈ ਘੰਟੇ ਆਪਣੀ ਖੁਰਾਕ ਹੀ ਨਹੀਂ ਖਾਣੀ? ਤੇ ਕੋਈ ਮੁਸ਼ਕਿਲ ਆਉਂਦੀ ਮੈਨੂੰ ਫੋਨ ਕਰੋ, ਨਹੀਂ ਤੇ ਛੇ ਮਹੀਨੇ ਹੋਲਡ ਤੇ ਪਿਆ, ਮੁੜ ਕੇ ਛੇ ਮਹੀਨੇ ਤੈਨੂੰ ਵੀ ਹੋਲਡ ਤੇ ਪਾ ਦੂੰਗਾ ਜੀ। ਤੇ ਤੂੰ ਅੱਗੇ ਜਿਮ ਘੁੰਮਿਆ ਹੀ, ਤੂੰ ਪ- ਮੱ- ਮੱਛੀ ਜਿਹੜੀ ਉਹ ਪੱਥਰ ਚੱਟ ਕੇ ਆਈ ਆ। ਤੇ ਇਹ ਤੋਂ ਬਾਅਦ ਫਿਰ ਰਾਮ ਰਾਮ ਸਾਥੀ ਆ, ਉਹ ਨੈਟ ਤੇ ਸਰਚ ਮਾਰਿਓ ਤੇ ਦੋ ਤਿੰਨ ਡੱਬੇ ਲੈ ਲਿਓ ਤੇ ਦੋ ਤਿੰਨ ਹਜ਼ਾਰ ਰੁਪਇਆ ਕੇ ਕੋਚ ਨੂੰ ਦੇ ਦਿਓ, ਤੇ ਉੱਦਾਂ ਨੈਟ ਤੇ ਸਰਚ ਮਾਰਿਓ ਤੇ ਉੱਦਾਂ ਇੱਕ ਬੁੱਢੀ ਲੈ ਆਇਓ, ਉੱਦਾਂ ਨੈਟ ਤੇ ਸਰਚ ਮਾਰਿਓ ਮੈਨੂੰ ਆਈਸ ਜਿਹੜੀਆਂ ਉਹ ਆ ਚਾਹੀਦੀਆਂ, ਅੱਜ ਕੱਲ੍ਹ ਬਾਹਰ ਚੱਲਦਾ ਨਾ।
ਅੱਛਾ, ਇਹ ਵੀ ਚੱਲਦਾ ਵਾ।
ਹਾਂਜੀ ਬਿਲਕੁਲ। ਬੜੀ ਮੈਂ ਕਿਹਾ ਤੂੰ ਕਹਿ ਦੱਸ ਓਏ, ਉਹ ਇੰਗਲਿਸ਼ ਕਿਹੜੀ ਟੈਕਨੋਲੋਜੀ ਕਹਿੰਦੇ?
ਨਿਆਣੇ ਵੀ ਹੋਣ ਲੱਗ ਪਏ ਲਾਉਣ।
ਤੂੰ ਪੜ੍ਹਿਆ ਲਿਖਿਆ ਵਾ, ਇੰਗਲਿਸ਼ ਦੇ ਵਿੱਚ ਇਹਨੂੰ ਕਿਹੜੀ ਟੈਕਨੋਲੋਜੀ ਕਹਿੰਦੇ ਆ? ਜਿਸ ਤਰ੍ਹਾਂ ਮਤਲਬ ਕਿ ਮੈਂ ਕਹਾਂ ਕਿ ਮੈਂ ਬਰਾਊਨ ਆਈਸ ਚਾਹੀਦੀਆਂ ਤੇ ਮੈਨੂੰ ਇੰਨੇ ਇੰਨੇ ਲੰਬੇ ਕੰਨ ਚਾਹੀਦੇ ਆ, ਆਹ ਮੈਨੂੰ ਨੋਜ਼ ਚਾਹੀਦਾ।
ਹਾਂਜੀ।
ਉਹ ਨਹੀਂ, ਇਹ ਤੇ ਨਹੀਂ, ਉਹ ਉਹ
ਫੀਚਰਸ ਇਨਹੈਰਿਟ ਕਰਾ ਦਿੰਦੇ ਜੀ ਉਹ।
ਆਈ ਵੀ ਐਫ।
ਆਈ ਵੀ ਐਫ ਨਹੀਂ, ਉਹ ਨਹੀਂ ਨਹੀਂ
ਨਹੀਂ ਨਹੀਂ, ਆਈ ਵੀ ਐਫ ਤੇ ਬੱਚਾ ਪਲਾਨ ਲਈ ਹੁੰਦਾ।
ਆ ਅੱਛਾ ਅੱਛਾ।
ਉਹ ਟੈਕਨੋਲੋਜੀ ਦਾ ਕੋਈ ਨਾਮ ਬਾਹਰ ਚੱਲਦੀ, ਇੱਥੇ ਵੀ ਆ ਜਾਣੀ ਆ।
ਹਾਂ।
ਮਤਲਬ ਕਿ ਉਹ ਇੱਕ ਚੀਜ਼ ਗਾੜੀ ਆਪਾਂ ਡਾਕਟਰ ਤੇ ਰੱਖ ਦੇਣੀ ਆ, ਮਹਿੰਗਾ ਵਾ ਪ੍ਰੋਜੈਕਟ, ਇੱਥੇ ਨਹੀਂ ਹੈਗਾ ਉਹ।
ਹਾਂਜੀ
ਤੇ ਹੁਣ ਉੱਦਾਂ ਤੁਹਾਡਾ ਬੱਚਾ ਹੋਏਗਾ, ਬੱਚਾ ਹੋਏਗਾ ਤੁਹਾਡਾ ਹੀ ਸਾਰਾ ਸਿਸਟਮ, ਜਿਹੜੇ ਫੀਚਰ ਹੈ ਨਾ, ਜਿਹੜੇ ਤੁਹਾਨੂੰ ਜਿੱਦਾਂ ਤੁਸੀਂ ਲਾਈਕ ਕਰਦੇ ਜੇ।
ਹਾਂਜੀ ਹਾਂਜੀ।
ਗਿਆਨੀ ਹੱਸਣਾ ਤੇਰੀ ਔਕਾਤ ਤੋਂ ਬਾਹਰ ਆ, ਬਾਹਰ ਉਹ ਹੀ ਸ਼ਨੀਵਾਰ ਤੇਲ ਹੀ ਵੇਚਣਾ ਫਿਰ ਸ਼ਨੀ ਮੰਦਰ।
ਨਹੀਂ, ਮੇਰਾ ਬੱਚਾ ਮੇਰੇ ਤੇ ਗਿਆ ਵਾਧੂ ਆ, ਹੋਰ ਕੀ ਚੀਜ਼ ਦਾ।
ਹਾਂ, ਬਾਕੀ ਮੈਸੇਜ ਹੈਗਾ ਵਾ, ਮੈਸੇਜ ਇਹੋ ਸਾਰਿਆਂ ਨੂੰ ਕਿ ਚਲੋ ਆਪਾਂ ਬਾਈ ਘੰਟੇ ਬੋਲਦੇ ਹੁੰਦੇ ਸੀ, ਅੱਜ ਬਾਈ ਘੰਟੇ ਦਾ ਪ੍ਰੈਕਟੀਕਲ ਤੇ ਲਾਈਵ ਬੰਦਾ ਆਪਾਂ ਸਾਹਮਣੇ ਖੜਾ ਕੀਤਾ ਜੇ, ਤੇ ਜਿਹੜਾ ਬਾਈ ਘੰਟੇ ਆਪਣਾ ਪੂਰਾ ਖਿਆਲ ਨਹੀਂ ਰੱਖਦਾ। ਬਾਈ ਘੰਟੇ ਆਪਣਾ ਖਿਆਲ ਰੱਖੋ, ਕੋਈ ਸਫਾਈਆਂ ਦੇਣ ਦੀ ਲੋੜ ਨਹੀਂ, ਕੋਈ ਕੁਛ ਨਹੀਂ, ਕੋਈ ਗੱਲ ਨਹੀਂ, ਆਪਣੇ ਆਪ ਨਾਲ ਜਿਹੜਾ ਪਿਆਰ ਕਰੋ, ਮਾਣ ਰੱਖੋ, ਰਿਜ਼ਲਟ ਤੁਹਾਡੇ ਸਾਹਮਣੇ ਮਿਲੇਗਾ।
ਹੂੰ। ਰਿਜ਼ਲਟ ਮਿਲੂਗਾ।
ਹੁਣ ਮੇਰੇ ਖਿਆਲ ਨਾਲ ਖਿਆਲ ਰੱਖਣਾ ਚਾਹੀਦਾ, ਇਹਨੂੰ ਰੱਖੇਗਾ ਤੇ ਤਿੰਨਾਂ ਮਹੀਨਿਆਂ ਬਾਅਦ ਬੰਦਾ ਚੈੱਕ ਕਰ ਲਿਓ, ਇਹ ਕਿਹੜਾ ਕੰਮ ਹੈ, ਠੀਕ ਨਹੀਂ?
ਰੱਖੇਗਾ। ਹੂੰ।
ਹਾਂ।
ਚਲੋ ਕਾਰਡੀਓ ਕਰ।
ਉਹ ਵੀ ਆਇਆ ਇੱਕ ਇਨਫਲੂਐਂਸਰ, ਕਹਿੰਦਾ ਪੰਦਰਾਂ ਰੁਪਏ ਲੈਂਦਾ ਵੀਡੀਓ ਦਾ, ਦੱਸ ਓਏ।
ਝੂਠਾ
ਕਹਿੰਦਾ
ਉਹ ਯਾਰ, ਪੰਦਰਾਂ ਲੱਖ ਲੈਣਾ ਇਹ ਜੋ ਮਰਜ਼ੀ ਕਰੀ ਜਾਣ, ਪਰ ਇੱਥੇ ਜਿਹੜੀ ਹੁਣ ਜਿਹੜੇ ਪਰਪਸ ਵਾਸਤੇ ਆਏ ਉਹ ਤੇ ਪੂਰਾ ਕਰਨ।
ਕਹਿੰਦਾ ਕਿੰਨੇ ਬੰਦੇ ਹੁੰਦੇ? ਕਹਿੰਦਾ ਕਿੰਨੇ ਬੰਦੇ ਹੁੰਦੇ? ਕਹਿੰਦਾ ਇੱਕ ਵੀ ਨਹੀਂ ਹੁੰਦਾ।
ਆ ਵੀ ਇਨਫਲੂਐਂਸਰ ਹੀ ਉਹ ਇਹ ਤਾਂ ਇਹ ਇਹਦੇ ਗਾੜੀ ਆ ਕੱਖ ਨਹੀਂ ਹੈਗੇ।
ਇਹ ਵੀ ਇਨਫਲੂਐਂਸਰ। ਅੱਛਾ,
ਲੈ ਇਹ ਸੋਸ਼ਲ ਮੀਡੀਆ ਵਾਲੇ ਉਹ ਇਹ ਇਹ ਕਹਿੰਦਾ ਮੈਂ ਦੋ ਸੌ ਇਦਾਂ ਮੈਂ ਨਹੀਂ ਤਾਂ ਇਦਾਂ ਦੀ ਮਿਹਨਤ ਨਾ ਕਰ ਤੂੰ।
ਇਹ ਹੁਣ ਰਾਤ ਨਾਲ ਮਿਲੀਅਨ ਲਾ ਦੂਗਾ। ਇੰਨੀ ਗੱਲ
ਜਿਹੜੇ ਆਪਣੇ ਤੇਰੇ ਫਰੈਂਡ ਸਰਕਲ ਆ, ਕੋਈ ਤੇਰੇ ਨੋਨ ਆ, ਘਰ 'ਚ ਪੰਜ ਜੀ ਜੇ ਜਿਹੜੇ ਬੰਦੇ ਸਪੋਰਟਸਮੈਨ ਆ, ਉਹ ਆਪਾਂ ਸਪੋਰਟਸ ਵੀਡੀਓ ਪਾਈ ਦੀ ਆ, ਉਹਨਾਂ ਨੂੰ ਕਹਿ ਭਾਵੇਂ ਇੱਕ ਕਰਾ, ਪਰ ਇਦਾਂ ਦੇ ਅਸੀਂ ਕੀ ਕਰਾਂਗੇ, ਸਾਨੂੰ ਕੀ ਕਰਨਾ ਉੱਪਰ ਮੁੜ ਕੇ।
ਹਾਂ
ਐਗਜ਼ਾਮਪਲ ਲੱਗੀ ਆ, ਸਬਸਕ੍ਰਾਈਬ ਕਿਹੜੇ ਤੇਰੇ ਵੀਹ ਹਜ਼ਾਰ ਹੈ ਨਾ, ਤੇਈ ਹਜ਼ਾਰ ਸਬਸਕ੍ਰਾਈਬ ਹੀ ਜਾਓ, ਤੁਹਾਨੂੰ ਇਹ ਵੀ ਮੈਂ ਸਮਝਾਦਾ ਤੇ ਮੋਨੋਟਾਈਜ਼ ਨਹੀਂ ਹੋਇਆ ਪੇਜ ਅਜੇ।
ਸਹੀ ਆ।
ਸਬਸਕ੍ਰਾਈਬ ਦੀ ਗੱਲ ਥੋੜੀ ਹੁੰਦੀ ਆ, ਹੁਣ ਉੱਤੇ ਵੀਹ ਹਜ਼ਾਰ ਲਾ ਲਓ ਉੱਤੇ। ਹੁਣ ਸਾਡਾ ਇਹ ਆ ਵੀ ਛੇ ਸੌ, ਹਾਂ
ਨਹੀਂ, ਵਿਊਜ਼ ਦੇ ਰਿਲੇਟਡ ਹੁੰਦਾ ਨਾ ਸਾਰਾ ਕੁਝ,
ਹੁੰਦਾ
ਛੇ ਸੌ ਵਿਊ ਵਿਊ ਇਹੋ ਗੱਲ ਕਰਨ ਲੱਗਾ ਮੈਂ,
ਵਿਊਜ਼ ਦੇ ਰਿਲੇਟਡ।
ਔਰ ਆਪਣੇ ਵਿਊਜ਼ ਪੂਰੇ ਹੁੰਦੇ ਆ।
ਵਿਊਜ਼ ਹੁਣ ਆਪਣਾ ਛੇ ਸੌ, ਸੱਤ ਸੌ, ਪੰਜ ਸੌ, ਅੱਠ ਸੌ, ਇੱਕ ਕੇ ਜਿਹੜਾ ਇਹਦਾ ਸੋਨਾ ਪਾਇਆ ਇਹਨੇ, ਉਹ ਦੋ ਕੇ ਚੱਲੀ ਆ। ਇਹ
ਇਹਨੇ ਸੋਨਾ ਪਾਇਆ।
ਉਹ ਕੱਲ ਦਾ ਲੱਖ ਹੀ ਕਢਾਇਆ ਹੀ ਨਹੀਂ, ਅੱਜ ਦਾ ਲੱਖ ਆ ਗਿਆ।
ਸੋਨੇ ਰੰਗੀਏ ਨੀ ਸੋਨਾ ਪਾਉਣ ਦੀ ਕੀ ਲੋੜ।
ਨਹੀਂ, ਕਹਿੰਦਾ ਤੁਸੀਂ ਦਸ ਦਾ ਗਿਆ, ਬਾਰਾਂ ਲੱਖ ਦਾ ਹੈਗਾ ਸੀ ਉਹ। ਤੁਸੀਂ ਦੋ ਲੱਖ ਤੇ ਦੋ ਲੱਖ ਦੀ ਘੱਟ ਕਹਿਤਾ ਵਾ।
ਠੀਕ ਹੈ, ਮੈਂ ਬੈਸ ਮੰਨ ਲਿਆ। ਮੈਂ ਇਹ ਕਹਿੰਦਾ ਉਸਤਾਦ ਜੀ ਸੱਤ ਆ ਤੇ ਮੈਂ ਕੋਈ ਗੱਲ ਕਰਦਾ, ਇਹ ਇਹ ਕਿ ਕਹਿੰਦਾ ਕਿ ਮੇਰਾ ਬਾਰਾਂ ਦਾ, ਆਪਾਂ ਕਿਹਾ ਠੀਕ ਹੈ, ਆਪਾਂ ਕਿਉਂ ਬਹਿਸਣਾ।
ਆ ਆ ਪੜਿਆ ਵਿੱਚ।
ਇਹ ਇਹਦੀ ਇਹਦੀ ਮਾਂ ਨੂੰ ਪਤਾ, ਦਿਲ ਨੂੰ ਪਤਾ ਤੇ ਰੱਬ ਨੂੰ ਪਤਾ ਵੀ ਕੀ ਆ, ਤੇ ਉਹ ਮੈਨੂੰ ਵੀ ਪਤਾ। ਐਵੇਂ ਲੋੜ ਨਹੀਂ ਹੈਗੀ।
ਕੀ ਬਾਤ,
ਅਸਲੀ ਅਸਲੀ।
ਅਸਲੀ ਅਸਲੀ ਆ, ਆਹ ਅਸਲੀ ਹੋ ਸਕਦੀ ਆ, ਇਹ ਦੋ ਤਿੰਨ ਹਜ਼ਾਰ ਦੀ ਹੋ ਸਕਦੀ ਆ।
ਦੋ ਤਿੰਨ ਹਜ਼ਾਰ ਦੀ ਅਸਲੀ।
ਹਾਂ, ਚਾਂਦੀ ਇਹ ਪਾ ਸਕਦਾ ਵਾ, ਅਮੀਰ ਹੋਏਗਾ, ਬੋਡੀ ਬਣੇਗੀ, ਜੋ ਜੋ YouTube ਚਲਾਏਗਾ ਫਿਰ ਸੋਨਾ ਵੀ ਪਾਏਗਾ।
ਹਾਏ, ਦੋ ਤਿੰਨ ਹਜ਼ਾਰ।
ਸੰਜੂ ਭਾਜੀ ਵੀ ਆ ਗਏ ਆ।
ਨਕਲੀ ਨਕਲੀ।
ਸੀਸੀ ਉਹ ਰਾਤੀ ਤੁਸੀਂ ਡੇਢ ਵਜੇ ਫੋਨ ਕਰੀ ਜਾਂਦੇ ਸੀ।
ਸੰਜੂ ਭਾਈ ਵੱਲ ਵੀ ਗਏ।
ਨਹੀਂ ਸਰ।
ਨਹੀਂ ਆਇਆ, ਭੁੱਲ ਗਿਆ।
ਨਹੀਂ, ਮੈਨੂੰ ਫੋਨ ਆਉਂਦੇ ਸੀ, ਰਾਤੀ ਸੁੱਤਾ ਸੀ ਮੈਂ, ਮੈਨੂੰ ਵੀ ਫੋਨ ਆਇਆ ਸੀ।
ਹਾਂ ਨਹੀਂ ਉਹ
ਓਏ ਇਹਨੇ ਕਿਤੇ ਕਹਿ ਤਾ ਉਹਨੂੰ ਗੋਂਡਰ ਨੂੰ ਕਿ ਮੇਰੇ ਵੱਲੋਂ ਜੋ ਮਰਜ਼ੀ ਲੈ ਆ ਉਹਦੇ ਕੋਲ ਜਾ ਕੇ।
ਮੈਂ ਕਿਹਾ ਤਾਂ ਕੋਂਡਰ ਨੂੰ ਉਹ ਕਿਹੜੇ ਵਾਲੇ ਉਹ
ਮੈਂ ਨਹੀਂ
ਤੂੰ ਕਿਤੇ
ਤੇਰੀ
ਆਂਦੀ।
ਕਹਿ ਤਾ ਹੋਣਾ ਕਿ ਮੇਰਾ ਨਾਂ ਲੈ ਲਈ ਉਹਨੂੰ ਜਾ ਕੇ।
ਹਵਾ 'ਚ ਉਹ ਮਾਮਾ ਸੋਢੇ ਦਾ ਗਿਆ ਸੀ ਨਾਲ ਲਈ।
ਨਹੀਂ ਤੇ ਜੇ ਖਾਣਾ ਤੇ ਮੈਨੂੰ ਉਦੋਂ ਦੱਸ ਦਿੰਦੇ, ਮੈਂ ਉਦੋਂ ਵਿਸ਼ਾਲ ਨੂੰ ਕਹਿ ਦਿੰਦਾ।
ਉਹਨੇ ਭਰਾ ਹੋਰੀ ਵਿੱਚ ਕਰਾ ਦਿੱਤੇ। ਹਾਂ,
ਮੈਂ ਸਵੇਰੇ ਉੱਠ ਕੇ ਵੇਖਿਆ ਬਹੁਤ ਫੋਨ ਆਏ ਸੀ।
ਖਾਧਾ ਕੀ ਕੀਮਾ ਕਿਹੜਾ ਕੀ ਮੰਗਵਾਇਆ ਸੀ?
ਉਹ ਪਤਾ ਨਹੀਂ ਕੀ ਕਹਿਣ ਦੇ।
ਸਵਾਦ ਹੀ
ਯਾਦ ਹੀ ਨਹੀਂ ਰਾਤ ਕੀ ਖਾ ਲਏ।
ਨਹੀਂ ਪਤਾ ਕੀ ਕਹਿੰਦੇ ਉਸਤਾਦ ਜੀ, ਉਹ ਖਾਣਾ ਵਾ ਸੀਖ ਕਬਾਬ।
ਕਬਾਬ। ਕਬਾਬ।
ਸੀ ਕਬਾਬ ਉਹ ਕਿੱਦਾਂ?
ਮੈਂ ਨਾ ਹੀ ਪਹਿਲੀ ਨਹੀਂ ਸੁਣਿਆ, ਇਹਨੂੰ ਪਤਾ ਹੋਊਗਾ ਉਸਤਾਦ ਜੀ ਸੀ।
ਉਹ ਕਿੱਦਾਂ? ਮੈਂ ਮੈਂ ਸਵੇਰੇ ਉੱਠਿਆ, ਮੈਂ ਕਿਹਾ ਦਸ ਫੋਨ, ਪਤਾ ਨਹੀਂ ਰਾਤੀ ਲੜਾਈ ਲੜੂਈ ਹੋ ਗਈ
ਬੜਾ ਸਵਾਦ ਹੁੰਦਾ ਜੀ।
ਚਲੇ ਗਏ ਸੀ ਵੈਸੇ, ਸਵਾ ਕੁ ਇੱਕ ਨਿਕਲ ਗਈ, ਪਰ ਸਾਢੇ ਕੁ ਬਾਰਾਂ ਵਜੇ ਗਾਊਂਡਰ ਜਿਹੜਾ ਪੋਚਾ ਮਾਰਦਾ ਸੀ ਨਾ, ਮੈਨੂੰ ਲੱਗਦਾ ਨਹੀਂ ਮੇਰਾ ਬੈਟ ਵੱਜਿਆ, ਸਾਰਾ ਹੀ ਡਾਹ ਧੜਾ ਮਾਰ ਮਾਰ ਕੇ।
ਹੈ।
ਕਮਾਂਡੋ ਖਾਸ ਚੇਲਾ ਹੋਣ ਦੇ ਬਾਵਜੂਦ ਤੈਨੂੰ ਪਤਾ ਨਾ ਚੀਜ਼ਾਂ ਮੈਂ ਰੋਕਦਾ, ਇਹ ਧਾਗੇ ਧੁਗੇ ਨਹੀਂ ਪੁੱਤ ਪਾਉਣੇ, ਨਜ਼ਰਾਂ ਨਹੀਂ ਲੱਗਦੀਆਂ
ਹਾਂਜੀ ਹਾਂਜੀ।
ਇਹ ਧਾਗਾ ਹੈਗਾ ਹੀ ਨਹੀਂ ਭਾਜੀ,
ਤੈਨੂੰ। ਤੇ ਵੈਸੇ ਕਿ ਕੋਠੇ ਨਾਲ ਟੰਗਦੀ ਤੇ ਨਜ਼ਰ ਨਹੀਂ ਲੱਗਣੀ ਤੈਨੂੰ ਟੰਗੇ ਕੀ ਆ ਇਹ
ਇਹ ਧਾਗਾ ਨਹੀਂ ਹੈਗਾ ਭਾਜੀ, ਹੋਰ ਹੀ ਕੁਛ ਹੈਗਾ ਜੀ, ਬੈਂਡ ਜਿਹਾ ਹੈਗਾ ਇਹਦੇ।
ਇਹ ਧਾਗਾ ਨਹੀਂ, ਇਹ ਰਬੜ ਬੈਂਡ ਹੈਗਾ ਵਾ, ਇਹ ਮੇਰੀ ਨਾਲ ਦੀ ਨੇ ਦਿੱਤਾ।
ਹੁਣ ਇਹ ਨਾਲ ਦੀ ਤੇਰੀ।
ਕਿ ਮਤਲਬ ਕਿ ਇਹ ਜਿਵੇਂ ਪਾ ਲਈ ਨਾ ਤੇ ਬਾਹਰ ਪਤਾ ਲੱਗ ਜਾਂਦਾ ਵਾ ਕਿ ਹਾਂ ਇਹ ਬੁੱਢ ਹੈਗਾ ਵਾ।
ਫਰੈਂਡ ਫਰੈਂਡ
ਇਹੀ ਚੱਲਦਾ ਪਿਆ ਭਾਈ, ਇਹੀ ਚੱਲਦਾ ਪਿਆ ਵਾ।
ਇਹ ਕੀ ਹੈਗਾ?
ਐ ਮੈਂ ਪਾਇਆ ਨਾ, ਹੁਣ ਮੈਂ ਜਿੱਤੇ ਵੀ ਜਾਵਾਂ ਕਿਸੇ ਕੁੜੀ ਨੇ ਵੇਖਣਾ ਹੀ ਨਹੀਂ ਹੈ, ਉਹਨੇ ਕਹਿਣਾ ਬੁੱਢਾ।
ਤੇਰੀ ਨੂੰ ਹੈ ਕੀ
ਜੋ ਆ ਸਾਡੇ ਚੇਲੇ ਸਾਲਾ ਵਲੌਗ 'ਚ ਪਾਉਣਾ ਕਿ ਨਹੀਂ ਪਾਉਣਾ, ਲੋਕਾਂ ਕਹਿਣਾ ਆਹ ਗੱਲਾਂ ਸਿਖਾਉਣਾ।
ਤੇ ਆ
ਇਹ ਵੇ ਕਿੱਡਾ ਫਰੈਂਕਲੀ ਗੱਲਾਂ ਕਰਨ ਡਿਆ। ਅੱਛਾ ਵੇਖੋ ਜੀ, ਜਿਹੜਾ ਮੈਂ ਤੁਹਾਨੂੰ ਕਿਹਾ ਵੀ ਆਉਣ ਵਾਲਾ ਜ਼ਮਾਨਾ ਬੜਾ ਮਾੜਾ, ਮੇਰੇ ਹਿਸਾਬ ਨਾਲ ਇੱਕ ਮੈਂ ਥੰਮ ਵੀ ਬਣਾਇਆ ਕੱਲ ਪਰਸੋਂ, ਉੱਤੇ ਲਿਖਿਆ ਸੀ ਕੁਛ ਕਿ ਆਉਣ ਵਾਲਾ, ਇੱਦਾਂ ਲਿਖਿਆ ਮੈਂ ਕੁਛ ਥੰਮ ਤੇ ਨਾ, ਆਉਣ ਵਾਲਾ ਵਕਤ ਬੜਾ ਮਾੜਾ, ਇੱਦਾਂ ਮੈਂ ਕੁਛ ਲਿਖਿਆ, ਸਮਾਂ ਬੜਾ ਭਿਆਨਕ ਸਮਾਂ ਆਉਣ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ। ਤੇ ਆਹ ਵੇਖ ਲਓ ਸਾਹਮਣੇ ਚੇਲਾ ਹੀ ਸਾਡਾ ਖਾਸ, ਕਹਿੰਦਾ ਵੀ ਇਹ ਚੀਜ਼ ਦੀ ਉਹ ਨਿਸ਼ਾਨੀ ਆ ਵੀ ਜੇ ਮੰਨ ਲਓ ਮੈਂ ਕਿਤੇ ਘੁੰਮਣ ਫਿਰਨ ਜਾਵਾਂਗਾ, ਕਿਤੇ ਬਾਹਰ ਅੰਦਰ ਜਾਵਾਂਗਾ, ਤੇ ਮੰਨ ਲਓ ਮੈਨੂੰ ਕੋਈ ਕੁੜੀ ਲਾਈਕ ਵੀ ਕਰਦੀ ਆ ਤੇ ਉਹਨੇ ਕਹਿਣਾ ਵਾ ਵੀ ਇਹਦੀ ਪਹਿਲਾਂ ਕਿਸੇ ਨਾਲ ਗੱਲ ਹੈ, ਬੁੱਕੜ ਹੈਗਾ।
ਹੁਣ ਉਹਨੇ ਨਹੀਂ ਆਣਾ ਲਾਗੇ। ਬੁੱਕਟ ਹੈਗਾ
ਹਾਏ ਹਾਏ, ਨਹੀਂ ਕਾਹਨੂੰ ਆਈ ਹੈ ਗਰੀਬ ਤੇ ਜਵਾਨੀ, ਨਹੀਂ ਫਿਕਰਾਂ 'ਚ ਮੁੱਕ ਜੇਗੀ।
ਤੇਰੀ ਨੂੰ।
ਅਸੀਂ ਤੇ ਚੰਗੇ ਚੰਗੇ ਵੇਲੇ ਜਵਾਨੀ ਲੰਘ ਗਈ ਭਰਾਵਾ ਸਾਡੀ ਤੇ, ਭੈਣ ਬੁੱਕੜ ਬੱਕੜ ਕੁੜੀ ਹੋਵੇ ਹੈ।
ਅਸੀਂ ਦਸਵੀਂ ਚ ਪੜ੍ਹਦੇ ਹੁੰਦੇ ਸੀ। ਸਹੀ ਗੱਲ ਜੇ ਭਾਈ।
ਸਾਡਾ ਸਾਲਾ ਕਿਤੇ ਪਿਸ਼ਾਬ ਨਿਕਲ ਜਾਂਦਾ ਹੁੰਦਾ, ਜੇ ਮੰਨ ਲਓ ਕੋਈ ਕੁੜੀ ਲਾਗੋਂ ਨਿਕਲਦੀ ਨਾ ਤੇ ਸਾਲਾ ਪਿਸ਼ਾਬ ਨਿਕਲ ਜਾਂਦਾ ਹੁੰਦਾ ਸੀ।
ਆਹੋ, ਸਕੂਲੇ ਕੁੜੀਆਂ ਨਾਲ ਬੁਲਾਈਦਾ ਨਹੀਂ, ਮੁੰਡੇ ਤੇਰੇ ਖੇਡ ਖੂੜੇ ਘਰ ਘੁਰ ਚਲ ਜੀਦਾ ਸੀ।
ਤੂੰ ਹਿਸਾਬ ਲਾ, ਮੈਂ ਤੈਨੂੰ ਦੱਸਦਾ, ਅੱਠ ਚਾਲੀ ਦਾ ਸਾਡਾ ਪਹਿਲਾ ਪੀਰੀਅਡ ਹੁੰਦਾ ਸੀ ਖਾਲਸਾ ਕਾਲਜ ਤੇ ਸੋਜ ਪ੍ਰਿੰਸੀਪਲ ਹੁੰਦਾ ਸੀ ਉਦੋਂ। ਇਹ ਤੈਨੂੰ ਮੈਂ ਗੱਲਾਂ ਦੱਸਣ ਡਿਆ ਵਾਂ, ਕਾਲਜ ਦੀ ਗੱਲ ਦੱਸਣ ਡਿਆ ਤੈਨੂੰ ਮੈਂ, ਉੱਨੀ ਸੌ ਪਚਾਨਵੇਂ ਦੀ ਹੋਣੀ ਮੇਰੇ ਹਿਸਾਬ ਨਾਲ ਗੱਲ, ਪਚਾਨਵੇਂ ਦੀ, ਪਚਾਨਵੇਂ ਤੇ ਪੰਜ ਤੇ ਪੰਜੀ ਤੀਹ ਸਾਲ ਹੋ ਗਏ।
ਇਹ ਵੀ ਦੀ ਕਾਲਜ ਦੀ ਗੱਲ ਕਰਨ ਦੇ, ਹਲੇ ਸਕੂਲ ਦੀ ਗੱਲ ਕਰਨ ਦੇ।
ਹਾਂ, ਤੇ ਉਦੋਂ ਸਾਡਾ ਇੰਨਾ ਸਿਸਟਮ ਹੁੰਦਾ ਸੀ, ਬਾਹਰ ਨੰਜੀ ਚਾਹ ਵਾਲਾ ਇੱਕ ਗਾਣਾ ਨਹੀਂ ਚੱਲਦਾ, ਉਹ ਅਜੇ ਵੀ ਹੈਗਾ, ਚਾਹ ਤੇ ਉਦੋਂ ਬੜੀ ਉਹਦੇ ਮਸ਼ਹੂਰ ਹੁੰਦੀ ਤੇ ਖੁਰਪੇ ਉਦੋਂ ਇੱਕ ਦੋ ਲੜਾਈਆਂ ਹੋਈਆਂ ਤੇ ਮੁੰਡਿਆਂ ਨੇ ਖੁਰਪੇ ਫੜੇ, ਸਾਡੇ ਸਾਹਮਣੇ ਖੁਰਪੇ ਨਿਭਾਏ ਤੇ ਉਹ ਲੜਾਈ ਵੇਖ ਕੇ ਉਹਨੂੰ ਡਰ ਲੱਗਦਾ ਸੀ।
ਹਾਂ, ਨੰਜੀ ਆ।
ਉਹ ਲੜਾਈ ਵੀ ਕੁੜੀ ਤੋਂ ਹੋਈ, ਜਿਹੜੀ ਆ ਬੁੱਕੜ ਕਹਿਣ ਡਿਆ ਨਾ, ਕੁੜੀ ਤੋਂ ਲੜਾਈ ਹੋਈ ਤੇ ਉਹਨੇ ਆਪਣੇ ਭਰਾਵਾਂ ਨੂੰ ਦੱਸਤਾ ਸੀ, ਉਹਨਾਂ ਖੁਰਪਾ ਵਾਹਿਆ ਮੁੜ ਕੇ ਇਹਦੇ ਵਰਗੇ ਬੁੱਕੜ ਨੂੰ। ਸਾਡਾ ਬੁੱਕੜ ਆ ਨਾ, ਬੜਾ ਖੁਰਪਾ, ਖੁਰਪਾ ਵਾਲਾ ਕੀ ਹੁੰਦਾ ਖੁਰਪਾ?
ਪਰ ਆ ਵੀ ਕਾਲਜ ਹੈ ਉਹ ਜਿੰਨਾ ਖੁਰਚੀ ਦਾ ਵਾ।
ਹਾਂ, ਐਦਾਂ ਮਾਰੇ ਤੇ ਖੁਰਪੇ ਸਿੱਧੇ ਲੰਘਾਤੇ ਵੱਖੀਆਂ 'ਚ।
ਹਾਂ
ਉਹ ਤੋਂ ਬਾਅਦ ਚਲੋ ਮਹਾਰਾਜ ਦੀ ਕਿਰਪਾ ਵਾ ਵੀ ਕਰੈਕਟਰ ਸ਼ੁਰੂ ਤੋਂ ਵਧੀਆ ਰੱਖਿਆ ਆਪਾਂ। ਉਹ ਤੋਂ ਬਾਅਦ ਸਾਨੂੰ ਵੈਸੇ ਵੀ ਡਰ ਲੱਗਣ ਲੱਗ ਪਿਆ ਸੀ, ਕੁੜੀ ਆਉਣੀ ਤੇ ਆਪਾਂ ਐਂ ਤੇ ਲੈਂਦੇ ਐਂ ਲੰਘ ਜਾਂਦੇ ਆ।
ਆ ਸਹੀ ਗੱਲ ਆ, ਤੇਰਾ ਹੀ ਲੰਘਦਾ ਹੈ ਬੁਕੜ
ਤੇ ਹੁਣ ਵੇਖੋ ਆਹ ਰਬੜ ਬੈਂਡ ਪਾ ਕੇ ਤੇ ਕਹਿੰਦੇ ਇਹ ਬੁੱਕੜ ਹੈਗਾ ਇਹ। ਮਹਾਰਾਜ ਸੱਚੇ ਪਾਤਸ਼ਾਹ, ਕਲਯੁਗ ਦਾ ਜ਼ਮਾਨਾ।
ਤੁਹਾਡੀ। ਹਾਂ,
ਕਹਿੰਦਾ ਕਹਿੰਦਾ ਕਲਯੁਗ 'ਚ ਕੀ ਹੋਏਗਾ? ਕਹਿੰਦਾ ਕਲਯੁਗ ਦੀ ਨਿਸ਼ਾਨੀ ਹੋਏਗੀ ਵੀ ਜਿਹੜਾ ਕਹਿੰਦਾ ਜਦੋਂ ਗਾਂ ਸੂਗੀ ਨਾ ਤੇ ਮੰਨ ਲਓ ਵੱਛਾ ਦਊਗੀ ਤੇ ਕਹਿੰਦਾ ਗਾਂ ਵੱਛੇ ਨੂੰ ਚੁੰਘੂਗੀ, ਉਲਟ ਹੋਏਗਾ ਕਿ ਜਾਂ ਉਹਨੇ ਉਹਨੂੰ ਚੁੰਘਣਾ ਦੁੱਧ ਦੇਣਾ।
ਅੱਛਾ,
ਕਹਿੰਦਾ ਹੋਰ ਕਹਿੰਦਾ ਹੋਰ ਜਿਹੜੇ ਆਪਣੇ ਬੱਚੇ ਆ ਨਾ ਉਹ ਆਪਣੇ ਮਾਂ ਪਿਓ ਮਾਰ ਦੇਣਗੇ, ਸੱਚ ਹੋਣ ਡਿਆ। ਹੋਰ ਕਹਿੰਦਾ ਹੋਰ ਮਾਸੀ ਮਾਮੇ ਦੇ ਕੁੜੀਆਂ ਨਾਲ ਜਿਹੜੇ ਉਹ ਵਿਆਹ ਹੋ ਜਾਣਗੇ, ਉਹ ਵੀ ਹੋਣ ਡਿਆ।
ਵਿਆਹ ਨਹੀਂ ਉਹ
ਨਿਸ਼ਾਨੀਆਂ ਹੋਰ ਕਲਯੁਗ ਦੀਆਂ ਕੀ ਨਿਸ਼ਾਨੀਆਂ? ਆਹ ਵੇਖ ਲਓ ਕਿੰਨੋ- ਇਹਨੇ ਕੀ ਦੱਸਿਆ ਕਿ ਉਹਨੇ ਪ੍ਰੈਕਟੀਕਲ ਕੀਤਾ ਵਾ। ਪਰ ਕਮਾਂਡੋ ਦੀ ਉਮਰ ਛੋਟੀ ਹੈ, ਜ਼ਿਆਦਾ ਡੀਪਲੀ ਜ਼ਿਆਦਾ ਸੀਰੀਅਸ ਆ ਹਨਾ, ਇਹ ਬਹੁਤ ਲੰਬਾ ਇਹਨੇ ਜ਼ਿਆਦਾ ਸਿਸਟਮ ਕਰ ਲਿਆ।
ਛੋਟੀਆਂ ਉਮਰਾਂ ਵੱਡੀਆਂ ਉਪਲਬਧੀਆਂ।
ਕਿਆ ਕਮਾਂਡੋ ਬੁੱਕਟ ਵੀ ਆ ਲੈ ਥੰਮ ਸ਼ਾਇਦ ਸ਼ਾਮੀ ਇਹਦਾ ਬੜਾ, ਇਹਦੀ ਫੋਟੋ ਖਿੱਚ ਲਈ, ਇਹ ਬੁੱਕਟ ਹੈਗਾ ਹੈ ਹਨਾ, ਫੋਟੋ ਖਿੱਚ ਦੀ
ਬੁਕਟ ਹੈਗਾ ਏ, ਬੁਕਟ ਹੈਗਾ ਏ।
ਮੈਂ ਬੁੱਕ ਕਿਵੇਂ?
ਉਹ ਟੌਰ ਨਾ ਕਹਿੰਦਾ ਉਹਨੂੰ ਕੀ ਆ, ਇਹ ਥੰਮ ਬਣਾ ਰਿਹਾ ਇਹ ਗੱਲ ਨਾ।
ਅੱਜ ਨਵਾਂ ਵਲੌਗਰ ਆਇਆ ਪਹਾੜੀਆ ਸਾਹਿਬ, ਪਹਾੜੀਆ ਵਸਾ ਵਾਸਤੇ ਪਹਿਲਾਂ ਤਾੜੀ ਮਾਰ ਦਿਓ। ਇੱਕ ਵਲੌਗਰ ਬੜੇ ਆਪਣੇ ਕੋਲ। ਹਾਂਜੀ, ਮਾਰੋ ਪਹਾੜੀਆ ਸਾਹਿਬ। ਪੜਿਆ ਮੂਰਖ ਆਖੀਏ, ਗਾੜੀ ਨਹੀਂ ਬੋਲਣ ਮੈਂ। ਡਾਕਟਰ ਸਾਹਿਬ ਪੜ੍ਹੇ ਲਿਖੇ ਆ ਤੇ ਵੇਖੋ ਪਿੰਨੀਆਂ ਵੇਸਣ ਦੀਆਂ ਬਣੀਆਂ ਵਾ, ਤੇ ਮੁੜ ਕੇ ਇਹਨਾਂ ਕਹਿਣਾ ਮੇਰੇ ਦਾਣੇ ਹੋ ਗਏ ਆ। ਤੇ ਸਾਰੀਆਂ ਗਰਮੀਆਂ ਦੇ ਵਿੱਚ ਪਿੰਪਲ ਨਹੀਂ ਹੋਏ। ਡਾਕਟਰ ਸਾਹਿਬ ਸੱਚ ਬੋਲਿਓ, ਪਿੰਨੀਆਂ ਖਾਧੀਆਂ ਕਿ ਨਹੀਂ ਖਾਧੀਆਂ?
ਖਾਧੀਆਂ ਖਾਧੀਆਂ।
ਡਾਕਟਰ ਸਾਹਿਬ, ਪਿੰਨੀਆਂ ਖਾਣੀਆਂ ਮਾੜੀ ਗੱਲ ਨਹੀਂ ਆ। ਜਦੋਂ ਆਪਣੀਆਂ ਦਾਦੀਆਂ ਜਾਂ ਮੰਮੀਆਂ ਅੱਜ ਤੋਂ ਵੀਹ ਸਾਲ ਪਹਿਲਾਂ ਚੀਜ਼ ਬਣਾਉਂਦੀਆਂ ਸੀ ਨਾ, ਇਹ ਇੱਕ ਜਟਕਾ ਫੂਡ ਸਪਲੀਮੈਂਟ ਸੀ, ਟੋਟਕਾ ਹੀ ਇੱਕ, ਕਿ ਪੰਜ ਸੱਤ ਚੀਜ਼ਾਂ ਪਾ ਕੇ ਤੇ ਚਲੋ ਹੁਣ ਟਾਈਮ ਨਹੀਂ ਹੈਗਾ ਤੇ ਆਰਾਮ ਨਾਲ ਸਵੇਰੇ ਦੋ ਕੁ ਪਿੰਨੀਆਂ ਖਾਧੀਆਂ ਤੇ ਓਕੇ ਰਿਪੋਰਟ। ਹੁਣ ਤੇ ਆਪਣੇ ਕੋਲ ਭੈਣ ਉਹਦਾ ਨਾਲ ਉਹਦਾ ਹੱਲ ਬੜੇ ਆ ਗਏ ਆ। ਹਾਂ, ਉਹ ਪਿੰਨੀ ਨੂੰ ਪਚਾਉਣ ਲਈ ਕੀ ਤੁਸੀਂ ਦਸ ਕਿਲੋਮੀਟਰ ਵਾਲੀ ਸਾਈਕਲ ਚਲਾਇਆ, ਕਹੀ ਫੇਰੀ ਆ, ਪੌੜੀਆਂ ਚੜ੍ਹੇ ਨੇ, ਕੋਈ ਖੇਤੀ ਕੀਤੀ ਆ? ਕਿਉਂਕਿ ਉਹ ਪਿੰਨੀਆਂ ਤੁਸੀਂ ਤੁਹਾਡੇ ਕੋਲ ਕੈਲਰੀ ਨਹੀਂ ਬਰਨ ਹੋਈਆਂ। ਉਹ ਕੀ ਹੋਇਆ? ਅੰਦਰ ਗਰਮੀ ਪੈ ਗਈ। ਗਰਮੀ ਨਾਲ ਕੀ ਹੋਇਆ? ਸਾੜ ਨਿਕਲ ਆਇਆ। ਉਦੋਂ ਲੋਕਾਂ ਦੀਆਂ ਮਿਹਨਤਾਂ ਬੜੀਆਂ ਹੁੰਦੀਆਂ ਨੇ। ਮੈਂ ਤਾਂ ਕਹਿੰਦਾ ਹੁਣ ਵੀ ਬਣਾਓ ਚੀਜ਼ਾਂ, ਮੈਂ ਦੱਸਦਾ ਚਾਰੇ ਮਗਜ ਪਾਓ ਵਿੱਚ, ਉਹਦੇ ਵਿੱਚ ਆਪਣਾ ਵੇਸਣ ਪਾਓ, ਛੋਲੇ ਪਾਓ, ਜੋ ਬਦਾਮ ਗਿਰੀ ਜੋ ਮਰਜ਼ੀ ਪਾਓ, ਪਰ ਦੋ ਪਿੰਨੀਆਂ ਗਲਾਸ ਦੁੱਧ ਆ, ਇੱਥੇ ਆ ਕੇ ਪੰਜ ਸੌ ਡੰਡ ਮਰੋ। ਪਿੰਨੀ ਦੀ ਨੇਰੀ ਲਿਆ ਦਿਓ, ਪਿੰਨੀ ਕਹੇ ਮੈਂ ਕੁੜੀ ਆ ਗਈ ਕਿਹਦੇ ਅੰਦਰ ਚਲ ਗਈ। ਠੀਕ ਆ, ਇਹ ਚੀਜ਼ ਮਾੜੀ ਨਹੀਂ ਮੈਂ ਕਹਿੰਦਾ, ਪਰ ਇਹ ਪਿੰਨੀ ਨੂੰ ਆਪਾਂ ਖਾਣ ਲਈ ਆਪਣਾ ਉਹਨਾਂ ਐਕਸਰਸਾਈਜ਼ ਨਹੀਂ ਹੈਗੀ। ਇਹ ਡਾਕਟਰ ਸਾਹਿਬ ਸਾਡੇ ਪਿੰਨੀ ਵਾਲੇ ਤਾੜੀ ਮਾਰ ਦਿਓ। ਇੱਕ ਮੈਂ ਹੋਰ ਤੁਹਾਨੂੰ ਬੋਲਦਾ, ਅੱਜ ਮੈਨੂੰ ਦੋ ਤਿੰਨ ਮੈਸੇਜ ਆਏ ਬਾਹਰੋਂ, ਕਹਿੰਦਾ ਬਾਈ ਯਾਰ ਤੂੰ ਬਹੁਤ ਚੰਗਾ ਕੰਮ ਕਰਦਾ ਜਿਹੜਾ ਬੱਚਿਆਂ ਦਾ ਕਰ ਰਿਹਾ ਪਲਾਲਾ, ਸਾਡੇ ਗੋਚਰਾ ਕੋਈ ਫਾਈਨੈਂਸ਼ੀਅਲੀ ਸੇਵਾ ਦੱਸ। ਉਹ ਮੈਂ ਕਿਹਾ ਭਰਾਵਾ ਮੇਰੀ ਅੱਖਾਂ 'ਚ ਪਾਣੀ ਆ ਗਿਆ। ਮੈਂ ਕਿਹਾ ਬੱਲੇ ਬੱਲੇ ਹੀ ਹੈ ਇੱਥੇ ਕਿਰਪਾ। ਮੈਂ ਕਿਹਾ ਤੂੰ ਇੰਨੀ ਗੱਲ ਕਹਿਤੀ ਨਾ, ਸਾਨੂੰ ਤੁਹਾਡੇ ਵਧੀਆ ਮੈਸੇਜ ਚਾਹੀਦੇ ਆ ਤੇ ਹੌਸਲਾ ਵਧਾਈ ਲਈ ਬੱਚਿਆਂ ਨੂੰ ਐਪਰੀਸ਼ੀਏਟ ਕਰੋ। ਸਾਨੂੰ ਫਾਈਨੈਂਸ਼ੀਅਲੀ ਕੁਛ ਨਹੀਂ ਚਾਹੀਦਾ, ਮਹਾਰਾਜ ਦੀ ਬਹੁਤ ਕਿਰਪਾ, ਓਕੇ ਰਿਪੋਰਟਾਂ। ਤੇ ਮੈਂ ਉਸ ਖੁਸ਼ੀ ਦੇ ਵਿੱਚ ਹੀ ਅੱਜ ਦੱਸਣਾ ਨਹੀਂ ਆ ਬੱਚਿਆਂ ਲਈ ਪੈਸਾ ਖਰਚਦਾ ਕੀ ਇਹਨਾਂ ਲਈ ਪੈਸਾ ਖਰਚਿਆ ਮੈਂ ਫੀਸ ਵਧਾਊਂਗਾ? ਕਦੀ ਨਹੀਂ ਵਧਾਊਂਗਾ, ਕਿਉਂਕਿ ਥੱਲੇ ਮੁਸ਼ਕਲ ਆ ਰਹੀ, ਲੈਂਟਰ ਪੈਣ ਨੂੰ ਛੇ ਮਹੀਨੇ ਲੱਗਣੇ ਆ। ਕੋਸ਼ਿਸ਼ ਆਪਣੀ ਇਹ ਹੈਗੀ ਵੀ ਜਿਹੜਾ ਉੱਪਰਲਾ ਫਲੋਰ ਹੈ ਨਾ, ਉੱਪਰ ਬੱਚਿਆਂ ਵਾਸਤੇ ਕਰਨਾ। ਸਰਪ੍ਰਾਈਜ਼ ਤੁਹਾਨੂੰ ਮੈਂ ਦੱਸ ਹੀ ਦਿੰਦਾ, ਮੇਰੀ ਸੋਚ ਇਹ ਹੈਗੀ, ਮੈਂ ਬਾਹਰ ਵੇਖ ਕੇ ਆਇਆ, ਬਾਹਰ ਗੋਰੇ ਤਿੰਨ ਸਾਲ ਦਾ ਬੱਚਾ ਸਵਿਮਿੰਗ ਪਾਉਂਦੇ ਆ। ਸਹੀ ਗੱਲ ਹੈ। ਮੈਂ ਕੀ ਕਰਨਾ, ਚਾਰ ਸਾਲ ਦਾ ਬੱਚਾ ਜਿਮ ਜੁਆਇਨ ਕਰਾ ਦੇਣਾ। ਲੋਕੀ ਕਹਿੰਦੇ ਹਾਈਟ ਰੁਕਦੀ ਆ, ਬਾਰਾਂ ਸਾਲ ਦਾ ਬੱਚਾ ਨਹੀਂ ਭੇਜਣਾ। ਮੈਂ ਉਲਟਾ ਕੰਮ ਕਰ ਦੇਣਾ, ਚਾਰ ਸਾਲ ਦਾ ਬੱਚਾ ਸਾਡੇ ਜਿਮ ਚ ਆਏਗਾ, ਉੱਪਰ ਸਾਰਾ ਜਿਮ ਜਿਹੜਾ ਉਹ ਬੱਚਿਆਂ ਵਾਸਤੇ ਆਪਾਂ ਲੈਂਟਰ ਪਾ ਕੇ ਓਕੇ ਰਿਪੋਰਟ ਕਰ ਦੇਣਾ। ਉਹ ਚਾਰ ਸਾਲ ਦੇ ਬੱਚੇ ਨੂੰ ਕਿੱਦਾਂ ਮਾਲਿਸ਼ ਕਰਨੀ ਆ, ਉਹਦੀਆਂ ਹੱਡੀਆਂ ਕਿੱਦਾਂ ਸਟਰੋਂਗ ਕਰਨੀਆਂ, ਉਹ ਵੀ ਸਾਨੂੰ ਸਾਰਾ ਪਤਾ। ਐਟੀਕੇਟ ਦੇਵਾਂਗੇ ਬੱਚੇ ਨੂੰ, ਸੰਸਕਾਰ ਦੇਵਾਂਗੇ। ਗੋਰੇ ਵੇਖ ਲਓ, ਤਿੰਨ ਸਾਲ ਦਾ ਬੱਚਾ ਚਾਈਨਾ ਤਾਂ ਉਹ ਅੱਗੇ ਹੈਗਾ ਇੱਥੇ। ਹਾਏ ਉਹਦਾ ਹੁਣ ਮੈਂ ਵਲੌਗ 'ਚ ਨਹੀਂ ਬੋਲਦਾ, ਉੱਦਾਂ ਇਹਨਾਂ ਨੂੰ ਸਾਰੇ ਕੰਮ ਕਰਨੇ ਆ ਜਾਂਦੇ ਬਾਰਾਂ ਤੇਰਾਂ ਸਾਲਾਂ ਦੇ, ਪੱਬ ਜੀ ਹੋਰ ਪਤਾ ਨਹੀਂ ਡੱਬ ਜੀ ਗੱਬ ਜੀ ਹੋਰ ਫੋਨ ਹੈ, ਟਾਈਪਿੰਗ ਮਾਰਦੇ, ਓਕੇ ਰਿਪੋਰਟ।
ਪਰ ਜਦੋਂ ਆਉਂਦੀ ਐਕਸੇ ਦੀ ਵਾਰੀ, ਉਦੋਂ ਹਾਈਟ ਰੁਕ ਜਾਏਗੀ। ਹਾਈਟ ਡੋਲੇ ਐ ਥੋੜੀ ਬਣਾਉਣੇ ਆ। ਉੱਤੇ ਹੁਣ ਖੁੱਲੀ ਜਗ੍ਹਾ ਤੇ ਆਪਣੇ ਕੋਲ ਬਹੁਤ ਐਕਸਰਸਾਈਜ਼ਾਂ। ਵੇਖੋ ਕੁੜੀ ਨੇ ਕਿੱਡੀ ਵਧੀਆ ਐਕਸਰਸਾਈਜ਼ ਕਰਾਉਣੀਆਂ। ਕੱਲ ਵਲੌਗ ਪਾਵਾਂਗੇ। ਓਕੇ ਰਿਪੋਰਟ ਆ। ਮਹਾਰਾਜ ਸੁੱਖ ਰੱਖੇ ਕਿ ਪੱਚੀ ਦੇ ਲਾਸਟ ਉੱਪਰ ਫੁੱਲ ਲੈਂਟਰ, ਇੱਕ ਰੂਮ ਪੰਜ ਸਟਾਰ ਵੈਲ, ਮਤਲਬ ਕਿ ਅੱਖਾਂ ਦੇ ਝਮੱਕੇ ਨਾਲ ਹੀ ਉਹ ਕਮਰੇ ਖੁੱਲਿਆ ਕਰਨਗੇ ਤੇ ਐਂ ਹੀ ਬੰਦ ਹੋਇਆ ਕਰਨਗੇ। ਜਿੱਦਾਂ ਬਾਅਦ ਰਹਿਣ ਬਿੱਲੋ ਯਾਰੀਆਂ ਜਿੰਨਾ ਕਰਕੇ ਜਿਉਂਦਾ ਜੱਟ। ਆਇਆ ਤੁਸੀਂ ਉੱਪਰ ਹੀ ਆਇਆ, ਆਇਆ, ਬੜੀ ਵਧੀਆ ਚੀਜ਼ਾਂ। ਆਜੋ ਫੁੱਫੜ ਜੀ, ਤੁਸੀਂ ਸਾਰੇ ਆਜੋ, ਆਜੋ ਫੁੱਫੜ, ਆਜੋ ਆਜੋ ਉੱਪਰ। ਵੇਖੋ ਸਹੀ ਬਣਿਆ ਕੀ ਆ। ਆਜੋ ਫਰੈਂਡ। ਆ ਲੜਕਾ ਨੇ ਸ਼ਰਤ ਹਾਰੀ ਨੇ, ਸ਼ਰਤ ਹਾਰ ਗਿਆ ਨੇ। ਆਜੋ, ਚਾਰ ਕਿਲੋ ਥੋੜੀ ਕਢਾਈ ਦਾ। ਆਜੋ ਆਜੋ ਬੁੜੀਆਂ, ਕੰਮ ਆਨ ਤਿੰਨ ਹਜ਼ਾਰ। ਆਜੋ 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 ਮੇਰੇ ਪੁੱਤ, ਕਿ ਨਜ਼ਾਰੇ ਬੱਜੇ।
ਆ ਜਾਓ ਸਰ।
Good, very nice. ਹਾਂ, next week I am go to shopping and I will purchase home theater. ਹਾਂ, next time home theater music on only Thursday class children, only children. Okay na? Today you understand and no music and yoga. ਵੇਖੋ ਚੰਗਾ ਲੱਗਾ ਵਾ। ਆ ਲੈਟ ਸੈਂਟਰ ਹੀ ਲਾਓ ਮੜੀ ਜੀ, ਲੈਟ ਲਿਆਓ ਲੈਟ। ਇੱਥੇ ਕੰਪੀਟੀਸ਼ਨ ਹੋਇਆ ਕਰਨਗੇ, ਇੱਥੇ ਯੋਗਾ ਕਲਾਸਾਂ, ਇੱਥੇ ਸਾਰਾ ਗਰਮੀਆਂ ਚ। ਓਕੇ ਰਿਪੋਰਟ। ਖੋਲ ਜੋ, ਖੋਲ ਜੋ, ਖੋਲ ਜੋ। ਜਦਰ ਕਰ ਸੈਟਿੰਗ ਪੁੱਤ ਓਏ। ਥੋੜੀ ਕਰ ਦੇ ਤੂੰ ਵਲੌਗ ਬੰਦ ਕਰ ਦੇ ਘੜੀ, ਉਧਰ ਲੈ ਜਾ।
ਇੱਧਰ ਲਾਈਏ ਉਸਤਾਦ ਜੀ, ਥੋੜੀ ਸੈਟ ਲੈਣੀ ਇੱਧਰ।
ਤੇ ਬਸ ਫਿਰ ਪੁੱਤ ਮੇਰਾ ਥੱਲੇ ਲੱਗੇ ਰਹੋਗੇ ਸਾਰੀ ਉਮਰ।
ਇਹ ਬੈਠ ਹੀ ਆ
ਭਾਜੀ ਬਲੌਗ ਹੀ ਜਾਣੀ
ਹਾਂਜੀ,
ਲੋ।
ਬਲੌਗ ਦੇ ਨੇ ਪੈਸੇ ਨਹੀਂ।
ਬਣਾਈ ਜਾਵੇ, ਮੈਂ ਸੱਚ ਬੋਲਦਾ, ਮੈਂ ਕਿਹੜਾ ਝੂਠ ਬੋਲਦਾ?
ਆ ਸੱਚ ਬੋਲਦੇ, ਸੱਚ ਨਹੀਂ ਇਹ ਕਰਨਾ ਕੋਈ।
ਭਾਵੇਂ ਕਿਸੇ ਨੂੰ ਗੁੱਸਾ ਲੱਗਦਾ ਲੱਗੀ ਜਾਵੇ।
ਆ
ਬਹੁਤੀਆਂ ਜਨਾਨੀਆਂ ਬੰਦੇ ਦੀ ਜਾਇਦਾਦ ਲੈਣ ਵਾਸਤੇ, ਲੁੱਟਣ ਪੁੱਟਣ ਵਾਸਤੇ, ਆਮ ਹੀ ਕੰਮ ਚੱਲ ਪਿਆ ਹੁਣ, ਵਿਆਹ ਕਰਾ ਲਓ ਤੇ ਬਸ ਲੁੱਟੋ ਉਹਨੂੰ ਰੀ ਨਾ।
ਸਹੀ ਗੱਲ ਹੈ। ਵੈਸੇ ਤੇ ਵਧੀਆ ਪਲੇਟਫਾਰਮ ਹੈ, ਗੁੱਸਾ ਗੁੱਸਾ ਕੱਢਣ ਵਾਸਤੇ ਬੰਦਾ ਬੋਲ ਲੈਂਦਾ।
ਹਾਂ, ਪਹਿਲੋਂ ਤੇ ਅਰੇਂਜ ਮੈਰਿਜ ਹੁੰਦੀ, ਹੁਣ ਲਵ ਮੈਰਿਜ ਜਿਹੜੀ ਆ ਨਾ, ਲਵ ਮੈਰਿਜ ਉਹ ਤੇ ਬਹੁਤਾ ਤਾਂ ਧੋਖਾ ਹੀ ਆ।
ਆ ਵਾਹਿਗੁਰੂ ਜੀ ਬਾਣੀ ਨਹੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਗਲਤੀ ਹੋ ਗਈ।
ਸਾਰੀ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਵੀ ਸਾਰੇ ਲਵ ਮੈਰਿਜ ਮਾੜੀ ਹੋਵੇ, ਚੰਗੀ ਵੀ ਹੁੰਦੀ ਆ, ਪਰ ਬਹੁਤੇ ਮਾੜੇ ਹੀ ਰਿਜ਼ਲਟ ਨਿਕਲਦੇ
ਆ ਬ੍ਰਹਮ ਜੀ ਬਾਉਂਡਰੀ ਕਿੰਨੀ ਹੈ?
ਨਹੀਂ, ਇਹ ਗੱਲ ਤੇ ਰਹਿ ਗਈ ਆ, ਪ੍ਰਾਪਰਟੀ ਲੈ ਲੈਣੀਆਂ ਉਹਨਾਂ ਨੇ।
ਆ। ਰਿਜ਼ਲਟ ਮਾੜਾ ਹੀ ਨਿਕਲਦਾ ਬਾਕੀ ਆ।
ਦੋ ਹਿਸਾਬ ਲੈਣਾ ਸਾਡੇ ਨਾਲ ਬਈ ਅੱਧੀ ਪ੍ਰਾਪਰਟੀ ਲੈ ਕੇ ਨਿਕਲ ਜਾਣੀ, ਕੋਠੀਆਂ ਕਾਠੀਆਂ ਲੈ ਕੇ ਨਿਕਲ ਜਾਣੀਆਂ।
ਹਾਂ,
ਆਈਫੋਨ ਲੈ ਲੈਣੇ ਹਨਾ।
ਉਹ ਸਾਰੇ ਕ੍ਰਿਕਟਰਾਂ ਦਾ ਵੀ ਇਹੀ ਹੋਣ ਡਿਆ, ਛੱਡ ਗਈਆਂ।
ਹੂੰ, ਆਹ ਤੇ ਇਦਾਂ ਹੀ ਆ।
ਪਾਂਡਾ ਦਾ ਕੀ ਬਣਿਆ ਵਾ?
ਉਹ ਵੀ ਛ- ਲੈ ਗਈ ਪ੍ਰਾਪਰਟੀ ਉਹਦੀ। ਹੁਣ ਚਹਿਲ ਲਗਾ ਸੀ, ਉਹਦੀ ਵੀ ਲੈ ਗਈ।
So I gotta get through it. And the only thing I know is to love what I'm doing. Never give up, never slow, till I finally prove it. Never listen to the no's.